Rajvir jvandha ਦੇ ਮਾਤਾ ਜੀ ਇਸ ਸਮੇਂ ਉਸ ਥਾਂ ਤੇ ਪਹੁੰਚੇ ਨੇ ਜਿੱਥੇ ਕਿ ਵੱਡਾ ਪੰਡਾਲ ਲਗਾਇਆ ਗਿਆ, ਜਿੱਥੇ Rajvir jvandha ਦੇ ਨਮਿਤ ਅੰਤਿਮ ਅਰਦਾਸ ਅਤੇ ਭੋਗ ਪੈਣੇ ਨੇ। ਉੱਘੀਆਂ ਸ਼ਖਸੀਅਤਾਂ ਪਹਿਲਾਂ ਤੋਂ ਹੀ ਇੱਥੇ ਮੌਜੂਦ ਸੀ, ਪਰ ਰੋਂਦੇ ਕੁਰਲਾਉਂਦੇ ਮਾਤਾ ਜੀ ਜਦੋਂ ਇੱਥੇ ਪਹੁੰਚੇ ਤਾਂ ਹਰ ਕਿਸੇ ਦੀਆਂ ਅੱਖਾਂ ਦੇ ਵਿੱਚੋਂ ਪਾਣੀ ਆ ਗਿਆ। ਉਹਨਾਂ ਨੂੰ ਸੰਭਾਲ ਕੇ ਅੰਦਰ ਲਿਜਾਇਆ ਗਿਆ। ਰਿਸ਼ਤੇਦਾਰਾਂ ਦੇ ਗਲ ਲੱਗ ਕੇ ਉਹ ਇੱਕ ਵਾਰ ਫਿਰ ਤੋਂ ਉੱਚੀ ਉੱਚੀ ਰੋ ਪਏ। ਜਵਾਨ ਪੁੱਤ ਨੂੰ ਗਵਾ ਦੇਣ ਦਾ ਦੁੱਖ ਬਹੁਤ ਵੱਡਾ ਹੁੰਦਾ ਹੈ। ਹਾਲਾਂਕਿ ਉਹ ਕਿਸੇ ਤਰੀਕੇ ਦੇ ਨਾਲ ਆਪਣੇ ਪਰਿਵਾਰ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਪਹਿਲਾਂ ਉਹਨਾਂ ਨੇ ਆਪਣੇ ਪਤੀ ਨੂੰ ਗਵਾਇਆ ਅਤੇ ਹੁਣ ਜਵਾਨ ਪੁੱਤ ਨੂੰ ਗਵਾ ਬੈਠੇ ਨੇ, ਜਿਸ ਕਰਕੇ ਅੱਜ ਉਹ ਬਹੁਤ ਹੀ ਜ਼ਿਆਦਾ ਦੁਖੀ ਨੇ। ਦੁੱਖ ਦੇ ਵਿੱਚ ਇਹ ਸਾਰਾ ਪਰਿਵਾਰ।
ਜਬ ਵੀ ਸ਼ਰਨ ਗਹੀ ਕਿਰਪਾ ਨਿਧ ਗਜ ਗ੍ਰਾਹ ਤੇ ਛੂਟਾ। ਜਿਹਦੇ ਤੋਂ ਨੇ ਹਾਥੀ ਨੂੰ ਫੜ ਕੇ
ਬਾਈ ਜੀ
ਨਦੀ ਦੇ ਵਿੱਚ
ਪਿੱਛੇ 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 ਜਿਹੜਾ ਤੁਹਾਡੀ ਦੇਖੋ
ਇਹਦੇ ਭਾਜੀ ਪਿੱਛੋਂ ਵੀ ਫੋਟੋ ਆਈ ਜਾਣੀ, ਪਰਮਾਤਮਾ ਨੂੰ ਯਾਦ ਕੀਤਾ।
ਉੱਥੋਂ ਵੀ ਆ ਜਾਣੀ ਆ।
ਜਬ ਵੀ ਸ਼ਰਨ ਗਹੀ ਕਿਰਪਾ ਨਿਧ ਗਜ ਗ੍ਰਾਹ ਤੇ ਛੂਟਾ। ਜਦੋਂ ਉਸ ਪਰਮਾਤਮਾ ਦਾ ਸਿਮਰਨ
ਬਾਈ ਜੀ ਗੱਲ ਸਮਝ ਕਰਦੀ ਨਹੀਂ ਰਹੇ ਆਪਾਂ, ਬੇਨਤੀ ਆ ਹਨਾ ਫਿਰ ਆਪਾਂ ਬਾਈ ਜੀ ਪਲੀਜ਼
ਮਹਿਮਾ ਨਾਮ ਕਹਾ ਰਾਮ ਕਹਿ ਬੰਦਰ ਤੇ ਨਾਮ ਦੀ ਕੀ ਮਹਿਮਾ ਹੈ ਕਿ ਹਾਥੀ ਨੇ ਉਸ ਪਰਮਾਤਮਾ ਦਾ ਨਾਮ।
ਮੰਨੋ ਬੇਨਤੀ ਬਾਈ ਜੀ ਮੜਾ ਜਾ
ਤੁਸੀਂ ਵੀ ਜ਼ਰੂਰ ਅਰਦਾਸ ਕਰੋ ਕਿ ਵਾਹਿਗੁਰੂ ਉਹਨਾਂ ਨੂੰ ਹਿੰਮਤ ਅਤੇ ਹੌਸਲਾ ਦੇਵੇ। ਕੰਵਰ ਗਰੇਵਾਲ ਦੇਖੋ ਕਿਸ ਤਰ੍ਹਾਂ ਦੇ ਨਾਲ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਪਰਿਵਾਰ ਦੇ ਨਾਲ ਖੜ੍ਹੇ ਨੇ। Rajvir jvandha ਦੇ ਨਮਿਤ ਅੱਜ ਅੰਤਿਮ ਅਰਦਾਸ ਅਤੇ ਭੋਗ ਉਹਨਾਂ ਦੇ ਜੱਦੀ ਪਿੰਡ ਦੇ ਵਿੱਚ ਪੈ ਰਿਹਾ ਹੈ ਤੇ ਤੁਸੀਂ ਦੇਖ ਸਕਦੇ ਹੋ ਇਹ ਸਿੱਧੀਆਂ ਤਸਵੀਰਾਂ ਉਹਨਾਂ ਦੇ ਪਿੰਡ ਪੋਨਾ ਤੋਂ ਆਈਆਂ ਨੇ, ਜਿੱਥੇ ਕਿ ਇਸ ਸਮੇਂ ਭੋਗ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਸੀ। ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਉੱਥੇ ਲਿਆਏ ਗਏ ਅਤੇ ਉਸ ਤੋਂ ਬਾਅਦ ਲੋਕਾਂ ਨੇ, ਪਿੰਡ ਵਾਲਿਆਂ ਨੇ, ਰਿਸ਼ਤੇਦਾਰਾਂ ਨੇ ਉੱਥੇ ਆ ਕੇ ਮੱਥਾ ਟੇਕਣਾ ਸ਼ੁਰੂ ਕਰ ਦਿੱਤਾ।
ਸਤਨਾਮ, ਸਤਨਾਮ, ਸਤਨਾਮ ਜੀ। ਸਤਨਾਮ, ਸਤਨਾਮ, ਸਤਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਨਾਮ, ਸਤਨਾਮ, ਸਤਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਨਾਮ, ਸਤਨਾਮ, ਸਤਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
Rajvir jvandha ਦੇ ਲਈ ਜਿੱਥੇ ਭੋਗ ਪਾਏ ਜਾਣੇ ਨੇ, ਉੱਥੇ ਵੱਡਾ ਪੰਡਾਲ ਲਗਾਇਆ ਗਿਆ ਹੈ। ਪੁਲਿਸ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਇਹ ਸਿੱਧੀਆਂ ਤਸਵੀਰਾਂ ਉੱਥੋਂ ਆ ਰਹੀਆਂ ਨੇ ਅਤੇ ਉੱਘੀਆਂ ਸ਼ਖਸੀਅਤਾਂ ਨੇ ਪਹੁੰਚਣਾ ਸ਼ੁਰੂ ਕਰ ਦਿੱਤਾ ਹੈ। ਜੀ ਖਾਨ ਦੇ ਆਉਣ ਤੋਂ ਪਹਿਲਾਂ ਹੀ ਉੱਥੇ ਕਈ ਵੱਡੇ ਕਲਾਕਾਰ ਪਹੁੰਚ ਚੁੱਕੇ ਸੀ। ਜੱਸ ਬਾਜਵਾ ਨੂੰ ਦੇਖਿਆ ਗਿਆ, ਕੁਲਵਿੰਦਰ ਬਿੱਲਾ, ਕੰਵਰ ਗਰੇਵਾਲ, ਸਾਰੇ ਜਾਣੇ ਹੀ ਉਹਨਾਂ ਦੇ ਭੋਗ ਦੀਆਂ ਤਿਆਰੀਆਂ ਦੇ ਵਿੱਚ ਜੁਟੇ ਹੋਏ ਸੀ। ਹਾਲਾਂਕਿ ਹਰੇਕ ਦਾ ਮਨ ਟੁੱਟਿਆ ਹੋਇਆ ਹੈ, ਹਰ ਕੋਈ ਡੂੰਘੇ ਦੁੱਖ ਦੇ ਵਿੱਚ ਹੈ। ਐਮੀ ਵਿਰਕ ਦੀਆਂ ਵੀ ਤਸਵੀਰਾਂ ਸਾਹਮਣੇ ਆਈਆਂ। ਪਰਿਵਾਰ ਨੂੰ ਹੌਸਲਾ ਦੇਣ ਦੇ ਨਾਲ ਨਾਲ ਉਹਨਾਂ ਨੇ ਉਹ ਸਾਰੀ ਜ਼ਿੰਮੇਵਾਰੀ ਨਿਭਾਈ ਹੈ ਜੋ ਕਿ ਕਿਸੇ ਵੱਡੇ ਭਰਾ ਦੀ ਹੁੰਦੀ ਹੈ। ਕੁਲਵਿੰਦਰ ਬਿੱਲੀ ਦੀਆਂ ਇਹ ਤਸਵੀਰਾਂ, ਸਟੇਜ ਦੇ ਉੱਪਰ ਕੀਰਤਨੀ ਜਥੇ ਨੂੰ ਕਿਸ ਤਰ੍ਹਾਂ ਦੇ ਨਾਲ ਬਿਠਾਇਆ ਜਾ ਰਿਹਾ ਹੈ ਅਤੇ ਫੁੱਲਾਂ ਦੀ ਕੀਤੀ ਹੋਈ ਸਜਾਵਟ ਇੱਕ ਵਾਰ ਫਿਰ ਤੋਂ ਸਾਨੂੰ ਮਰਹੂਮ ਲੈਜੈਂਡ ਗਾਇਕ ਸਿੱਧੂ ਦੀ ਯਾਦ ਕਰਵਾਉਂਦੇ ਨੇ, ਕਿਸ ਤਰ੍ਹਾਂ ਦੇ ਨਾਲ ਸਿੱਧੂ ਦੇ ਭੋਗ ਦੇ ਸਮੇਂ ਵੀ ਇਸ ਤਰ੍ਹਾਂ ਹੀ ਚਿੱਟੇ ਫੁੱਲਾਂ ਦੇ ਵਿੱਚ ਉਹਦੀ ਤਸਵੀਰ ਪਈ ਸੀ ਤੇ ਅੱਜ Rajvir jvandha ਦੀ ਤਸਵੀਰ ਵੀ ਉਸੇ ਤਰ੍ਹਾਂ ਰੱਖੀ ਗਈ ਹੈ। ਇੱਥੇ ਬਹੁਤ ਜ਼ਿਆਦਾ ਭੀੜ ਹੋਣੀ ਸੀ, ਜਿਸ ਦੇ ਪੁਖਤਾ ਪ੍ਰਬੰਧ ਪਹਿਲਾਂ ਹੀ ਕਰ ਲਏ ਗਏ ਸੀ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਵੱਡਾ ਪੰਡਾਲ ਲਗਾਇਆ ਗਿਆ। ਪਿੰਡ ਪੋਨਾ ਦੇ ਵਿੱਚ ਸਾਰੇ ਲੋਕ ਦੁਖੀ ਨੇ। ਪਿੰਡ ਵਾਲੇ ਬੇਹੱਦ ਹੀ ਗਮਗੀਨ ਮਾਹੌਲ ਦੇ ਵਿੱਚ ਇੱਥੇ ਪਹੁੰਚ ਰਹੇ ਨੇ। ਉਹਨਾਂ ਦਾ ਕਹਿਣਾ ਸੀ ਕਿ ਜਿਸ ਦਿਨ ਤੋਂ ਸਾਨੂੰ ਇਸ ਖਬਰ ਦਾ ਪਤਾ ਲੱਗਿਆ ਸੀ, ਉਸ ਦਿਨ ਤੋਂ ਹੀ ਸਾਡਾ ਦਿਲ ਨਹੀਂ ਲੱਗ ਰਿਹਾ ਤੇ ਨਾ ਹੀ ਅਸੀਂ ਚੰਗੀ ਤਰ੍ਹਾਂ ਖਾ ਪੀ ਰਹੇ ਹਾਂ। ਅਤੇ ਜਦੋਂ ਮ੍ਰਿਤਕ ਦੇਹ ਪਹੁੰਚਦੀ ਹੈ Rajvir jvandha ਦੀ ਇਸ ਪਿੰਡ ਦੇ ਵਿੱਚ, ਉਸ ਦਿਨ ਤਾਂ ਕਿਸੇ ਘਰ ਦੇ ਵਿੱਚ ਰੋਟੀ ਤੱਕ ਨਹੀਂ ਪੱਕੀ ਸੀ। ਅੱਜ ਵੀ ਹਾਲਾਤ ਉਹੋ ਜਿਹੇ ਹੀ ਬਣੇ ਹੋਏ ਨੇ। ਥੋੜ੍ਹਾ ਬਹੁਤਾ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਜ਼ਰੂਰ ਕੀਤੀ ਜਾ ਰਹੀ ਹੈ ਕਿ ਰੱਬ ਦੇ ਅੱਗੇ ਕਿਸੇ ਦੀ ਨਹੀਂ ਚੱਲਦੀ, ਜਿਹੜਾ ਭਾਣਾ ਵਰਤ ਗਿਆ ਉਸ ਨੂੰ ਮਿੱਠਾ ਕਹਿ ਕੇ ਮੰਨਣਾ ਹੀ ਪੈਣਾ। ਕੰਵਰ ਗਰੇਵਾਲ ਦੀਆਂ ਇਹ ਤਸਵੀਰਾਂ ਨੇ, ਕਿਸ ਤਰ੍ਹਾਂ ਦੇ ਨਾਲ ਉਹ ਤਿਆਰੀਆਂ ਕਰਵਾਉਂਦੇ ਹੋਏ ਇਸ ਪੰਡਾਲ ਦੇ ਵਿੱਚ ਘੁੰਮ ਰਹੇ ਸੀ। ਬੀਤੀ ਵਾਰ ਵੀ ਜਿਸ ਦਿਨ ਸੰਸਕਾਰ ਸੀ, ਦੇਖਿਆ ਗਿਆ ਕਿ ਕੰਵਰ ਗਰੇਵਾਲ ਕਾਫੀ ਸਮੇਂ ਤੱਕ ਅੰਤਿਮ ਸੰਸਕਾਰ ਮੌਕੇ ਚਿਤਾ ਦੇ ਕੋਲ ਬੈਠੇ ਰਹੇ, ਖੜ੍ਹੇ ਰਹੇ ਉੱਥੇ ਅਤੇ ਫਿਰ ਜ਼ਮੀਨ 'ਤੇ ਜਾ ਕੇ ਬੈਠ ਗਏ ਸਨ। ਜ਼ਮੀਨ ਦੇ ਨਾਲ ਜੁੜੇ ਹੋਏ ਨੇ ਉਹ ਅਤੇ ਨਾਲ ਹੀ ਕੁਦਰਤ ਦੀ ਇਸ ਪੂਰੀ ਪ੍ਰਕਿਰਿਆ ਨੂੰ ਵੀ ਉਹ ਚੰਗੀ ਤਰ੍ਹਾਂ ਸਮਝਦੇ ਨੇ। Rajvir jvandha ਦੇ ਬੇਹੱਦ ਹੀ ਕਰੀਬੀ ਨੇ ਉਹ। ਉਹਨਾਂ ਨੂੰ ਚਾਹਣ ਵਾਲੇ ਅਤੇ ਪਿਆਰ ਕਰਨ ਵਾਲਿਆਂ ਨੂੰ ਅਕਸਰ ਹੀ ਉਹ ਸੁਨੇਹਾ ਦਿੰਦੇ ਆ ਰਹੇ ਸੀ, ਜਿਸ ਸਮੇਂ ਤੋਂ ਰਾਜਵੀਰ ਹਸਪਤਾਲ ਦੇ ਵਿੱਚ ਸੀ, ਕਿ ਤੁਸੀਂ ਦੁਆਵਾਂ ਕਰੋ, ਅਰਦਾਸਾਂ ਕਰੋ, ਅਰਦਾਸਾਂ ਦੇ ਵਿੱਚ ਬਹੁਤ ਤਾਕਤ ਹੁੰਦੀ ਹੈ। ਅਤੇ ਇਸ ਮਗਰੋਂ ਵੀ ਹੁਣ ਉਹਨਾਂ ਦਾ ਇਹੀ ਕਹਿਣਾ ਹੈ ਕਿ ਸਾਨੂੰ ਅਰਦਾਸਾਂ ਕਰਨੀਆਂ ਚਾਹੀਦੀਆਂ ਨੇ, ਆਪਣਾ ਚਿੱਤ ਰੱਬ ਦੇ ਵਿੱਚ ਲਗਾਉਣਾ ਚਾਹੀਦਾ ਹੈ, ਕਿਉਂਕਿ ਜਿਹੜਾ ਕੁਝ ਵਾਪਰ ਚੁੱਕਿਆ ਉਹ ਮੋੜਿਆ ਨਹੀਂ ਜਾ ਸਕਦਾ, ਸਾਨੂੰ ਇਹ ਸਭ ਕੁਝ ਮੰਨਣਾ ਹੀ ਪੈਣਾ ਹੈ। ਇਹ ਕੁਲਵਿੰਦਰ ਬਿੱਲੇ ਦੀਆਂ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ, ਜੋ ਕਿ ਪੂਰੀ ਤਰ੍ਹਾਂ ਦੇ ਨਾਲ ਪਰਿਵਾਰ ਦੇ ਨਾਲ ਖੜ੍ਹੇ ਨੇ। ਬੀਤੇ ਕਈ ਦਿਨਾਂ ਤੋਂ ਉਹ Rajvir jvandha ਦੇ ਘਰ ਦੇ ਵਿੱਚ ਹੀ ਮੌਜੂਦ ਨੇ। ਹਸਪਤਾਲ ਦੇ ਵਿੱਚ ਜਦੋਂ ਜੇਰੇ ਇਲਾਜ ਸੀ Rajvir jvandha, ਉਸ ਸਮੇਂ ਤੋਂ ਹੀ ਪਰਿਵਾਰ ਦੇ ਨਾਲ ਉਹ ਖੜ੍ਹੇ ਨੇ। ਹਸਪਤਾਲ ਦੇ ਵਿੱਚ ਗੇੜੇ ਮਾਰਨ ਦੇ ਨਾਲ ਨਾਲ ਜਦੋਂ ਉਹਨਾਂ ਦਾ ਸ਼ੋਅ ਹੁੰਦਾ ਸੀ ਤਾਂ ਸ਼ੋਅ ਕਰਨ ਤੋਂ ਤੁਰੰਤ ਬਾਅਦ ਹੀ ਉਹ ਵਾਪਸ ਹਸਪਤਾਲ ਆ ਜਾਂਦੇ ਸੀ ਕਿ ਮੈਂ Rajvir jvandha ਦੇ ਨਾਲ ਖੜ੍ਹਾ। ਜੋ ਕੁਝ ਉਹਨਾਂ ਦੇ ਲਈ ਹੋ ਸਕਦਾ ਸੀ ਉਹਨਾਂ ਦੇ ਵੱਲੋਂ ਕੀਤਾ ਗਿਆ, ਪਰ ਜਦੋਂ ਅੰਤ ਨੂੰ Rajvir jvandha ਨਹੀਂ ਰਹੇ ਇਸ ਦੁਨੀਆ ਦੇ ਵਿੱਚ ਤਾਂ ਕੁਲਵਿੰਦਰ ਬਿੱਲਾ ਨੇ ਪੋਸਟ ਪਾ ਕੇ ਕਿਹਾ ਸੀ ਕਿ ਮੈਨੂੰ ਰੱਬ ਨਾਲ ਗਿਲਾ ਸ਼ਿਕਵਾ ਜ਼ਰੂਰ ਹੈ, ਕਿਉਂਕਿ ਉਸ ਨੇ ਤਰਸ ਨਹੀਂ ਕੀਤਾ ਬੱਚਿਆਂ ਦੇ ਉੱਪਰ।
ਪੂਰੇ ਪਿੰਡ ਦੇ ਵਿੱਚ ਇਸ ਸਮੇਂ ਕਿਸ ਤਰ੍ਹਾਂ ਦਾ ਮਾਹੌਲ ਹੈ? ਬੀਤੇ ਦਿਨਾਂ ਤੋਂ ਹੀ ਸੋਸ਼ਲ ਮੀਡੀਆ ਤੇ ਇਸ ਗੱਲ ਨੂੰ ਲੈ ਕੇ ਸ਼ੇਅਰਿੰਗ ਕੀਤੀ ਜਾ ਰਹੀ ਸੀ ਕਿ 17 ਤਰੀਕ ਨੂੰ Rajvir jvandha ਜੀ ਦੇ ਨਮਿਤ ਭੋਗ ਨੇ। ਪੂਰੇ ਪਿੰਡ ਦੇ ਵਿੱਚ, ਪੂਰੇ ਸ਼ਹਿਰ ਦੇ ਵਿੱਚ ਪੋਸਟਰ ਲਗਾਏ ਗਏ ਨੇ, ਲੋਕਾਂ ਦੇ ਵੱਲੋਂ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ ਵੱਖੋ ਵੱਖਰੇ ਤਰੀਕੇ ਦੇ ਨਾਲ। ਫਿਲਹਾਲ ਸਾਡੇ ਪੱਤਰਕਾਰ ਲਖਵਿੰਦਰ ਸਿੰਘ ਉੱਥੇ ਪਹੁੰਚੇ ਨੇ। ਕੀ ਹੈ ਤਾਜ਼ਾ ਰਿਪੋਰਟ? ਕੈਮਰਾਮੈਨ ਗੁਰਸੇਵਕ ਸੈਣੀ ਦੇ ਨਾਲ ਉਹ ਤੁਹਾਨੂੰ ਦਿਖਾ ਰਹੇ ਨੇ, ਜ਼ਰੂਰ ਦੇਖੋ।
ਦੇਖ ਸਕਦੇ ਹੋ ਕਿ ਤੁਸੀਂ ਪਿੰਡ ਦੇ ਵਿੱਚ ਜਗ੍ਹਾ ਜਗ੍ਹਾ ਜਿਹੜੇ ਹੈਗੇ ਨੇ ਪੋਸਟਰ ਲੱਗੇ ਨੇ ਜਵੰਦਾ ਜੀ ਦੀ ਯਾਦ ਵਿੱਚ, ਤੇ ਪਿੰਡ ਦੇ ਲੋਕ ਵੀ ਜਿਹੜੇ ਹੈਗੇ ਨੇ ਲਗਾਤਾਰ ਉੱਥੇ ਪਹੁੰਚ ਰਹੇ ਨੇ। ਬਾਬਾ ਜੀ ਨੇ, ਬਾਬਾ ਜੀ ਇਸੀ ਪਿੰਡ ਦੇ ਹੋ ਤੁਸੀਂ?
ਨਹੀਂ, ਇਹ ਤਾਂ ਰਿਸ਼ਤੇਦਾਰ।
ਅੱਛਾ ਜੀ, ਦੇਖ ਸਕਦੇ ਹੋ ਕਿ ਜਿਹੜੇ ਰਿਸ਼ਤੇਦਾਰ ਹੈਗੇ ਨੇ ਸਾਡੇ ਨਾਲ। ਬਾਬਾ ਜੀ, ਇੰਨੀ ਦੁੱਖ ਦੀ ਘੜੀ ਪਰਿਵਾਰ ਵਾਸਤੇ ਹਨਾ, ਤੇ ਇਕੱਲਾ ਇਕੱਲਾ ਜੀ ਸੀਗਾ, ਚਲਾ ਗਿਆ ਇੱਥੋਂ।
ਬਸ ਕਹਿਣ ਨੂੰ ਕੋਈ ਸ਼ਬਦ ਨਹੀਂ ਜੀ। ਉਹ ਇੱਕ ਵਿਲੱਖਣ ਸ਼ਖਸੀਅਤ ਦੇ ਮਾਲਕ ਸੀਗਾ। ਉਹਦੇ ਐਕਸਟਰਾ ਆਰਡੀਨਰੀ ਪਰਸਨੈਲਿਟੀ ਜਿਹੜੀ ਹੁੰਦੀ ਹੈ ਨਾ, ਉਹ ਇਸ ਤਰ੍ਹਾਂ ਹੀ ਹੁੰਦੀ ਹੈ ਜੀ। ਦੁੱਖ ਬਹੁਤ ਬਾਹਲਾ ਕੋਈ ਕਹਿ ਨਹੀਂ ਜਾ ਸਕਦਾ।
ਦੇ ਵਿੱਚ ਰਾਜ ਕਰ ਗਏ, ਹਮੇਸ਼ਾ ਦਿਲਾਂ ਦੇ ਵਿੱਚ ਰਾਜ ਕਰਦੇ ਰਹਿਣਗੇ।
ਬਿਲਕੁਲ ਜੀ, ਉਹ ਅਮਰ ਆ ਜੀ, ਉਹ ਕਿਤੇ ਨਹੀਂ ਜਾ ਸਕਦਾ ਗਾ। ਸਰੀਰ ਤੌਰ 'ਤੇ ਵਿਛੋੜਾ ਦੇ ਗਏ ਆ, ਪਰ ਉਹ ਹਮੇਸ਼ਾ ਸਾਡੇ ਨਾਲ ਹੈ। ਉਹਦੀ ਯਾਦਾਂ ਇਸੇ ਤਰ੍ਹਾਂ ਹੀ ਕਾਇਮ ਰਹਿਣਗੀਆਂ ਸਾਰੀ ਜ਼ਿੰਦਗੀ, ਉਹਨੂੰ ਨਹੀਂ ਭੁੱਲ ਸਕਦੇ ਅਸੀਂ। ਇਸ ਤਰ੍ਹਾਂ ਦਾ ਇਨਸਾਨ ਸੀ। ਇਹ ਪਰਮਾਤਮਾ ਦਾ ਭਾਣਾ ਜੀ, ਭਾਣੇ ਕਹਿ ਸਕਦੇ ਹਾਂ। ਵੈਸੇ ਇਹ ਮੈਂ ਕਹੂੰਗਾ ਇਹ ਅਵਾਰਾ ਪਸ਼ੂਆਂ ਦਾ ਜਾਂ ਗਊ ਅੱਤਵਾਦ ਹੈ, ਜਿਹੜਾ ਕਿ ਬੰਦ ਹੋਣਾ ਚਾਹੀਦਾ। ਹੋਰ ਕਿਸੇ ਮਾਂ ਦਾ ਰਾਜਵੀਰ ਇਸ ਤਰ੍ਹਾਂ ਸੜਕ ਹਾਦਸੇ ਵਿੱਚ ਸ਼ਿਕਾਰ ਨਾ ਹੋਵੇ। ਇਹ ਸਰਕਾਰਾਂ ਨੂੰ ਜਾਂ ਸੰਸਥਾਵਾਂ ਨੂੰ ਚਾਹੀਦਾ ਜੋ ਫੰਡ ਲੈਂਦੀਆਂ, ਜੋ ਟੈਕਸ ਲੈਂਦੀਆਂ, ਇਹਨਾਂ ਪਸ਼ੂਆਂ 'ਤੇ ਨੱਥ ਪਾਉਣ। ਅਵਾਰਾ ਕੁੱਤੇ ਹੈ, ਅਵਾਰਾ ਪਸ਼ੂ ਹੈ, ਉਹ ਸੜਕਾਂ 'ਤੇ ਨਹੀਂ ਹੋਣੇ ਚਾਹੀਦੇ।
ਠੀਕ ਹੈ ਜੀ, ਦੇਖ ਸਕਦੇ ਹੋ ਕਿ ਕਿੰਨਾ ਦੁੱਖ ਹੈ ਪਰਿਵਾਰ 'ਤੇ, ਤੇ ਪਰਿਵਾਰ ਦੇ ਜਿਹੜੇ ਰਿਸ਼ਤੇਦਾਰ ਨੇ ਉਹਨਾਂ 'ਤੇ ਵੀ ਕਿੰਨਾ ਦੁੱਖ ਹੈ। ਪੂਰੇ ਪਿੰਡ ਦੇ ਵਿੱਚ ਦੁੱਖ ਦੀ ਘੜੀ ਹੈ ਅੱਜ। ਦੂਰੋਂ ਦੂਰੋਂ ਲੋਕ ਪਹੁੰਚ ਰਹੇ ਨੇ ਇੱਥੇ ਅੰਤਿਮ ਅਰਦਾਸ ਵਾਸਤੇ। ਦੇਖ ਸਕਦੇ ਹਾਂ ਅਸੀਂ ਕਿ ਬਿਲਕੁਲ ਜਿਹੜੀ ਜਵੰਦਾ ਜੀ ਦੇ ਘਰ ਦੇ ਸਾਹਮਣੇ ਜਿਹੜੀ ਗਲੀ ਜਾਂਦੀ ਹੈ, ਉੱਥੇ ਵੀ ਵੱਡੇ ਕਰਕੇ ਪੋਸਟਰ ਲਗਾਏ ਹੋਏ ਨੇ ਜਵੰਦਾ ਜੀ ਦੇ।
ਐਕਸੀਡੈਂਟ ਹੋ ਗਿਆ, ਤੁਹਾਨੂੰ ਪਤਾ ਹੀ ਆ, ਨਾਲੇ ਵੀ ਨੈਟਵਰਕ 'ਤੇ ਛਾਇਆ ਹੋਇਆ ਅੱਜ ਤਾਈਂ। ਅਤੇ ਥੋੜ੍ਹੇ ਚਿਰ ਬਾਅਦ ਉਹਨਾਂ ਦੀ ਮ੍ਰਿਤੂ ਹੋ ਗਈ ਅਤੇ ਮੈਂ ਸੋਚਿਆ ਕਿ ਉਹਨਾਂ ਨੂੰ ਸ਼ਰਧਾਂਜਲੀ ਦੇਣ।
ਉਹ ਵੀ ਕਰਾ ਰਹੇ ਨੇ, ਉਹ ਵੀ ਕਰਾ ਰਹੇ ਨੇ।
ਅਸੀਂ ਪਕੋਨਾ ਪਿੰਡ ਪਹੁੰਚੇ ਹਾਂ ਅੱਜ ਰਾਜਵੀਰ ਦੇ ਭੋਗ ਵਾਸਤੇ। ਸਾਡੇ ਨਾਲ ਇੱਕ ਵੀਰ ਹੈ, ਦੇਖੋ ਕਿੰਨੀ ਸੋਹਣੀ ਤਸਵੀਰ ਬਣਾ ਕੇ ਲੈ ਕੇ ਆਏ ਨੇ ਉਹ। ਐਂ ਲੱਗਦਾ ਕਿ ਜਿਵੇਂ ਰਾਜਵੀਰ ਜੀ ਆਪ ਹੀ ਤਸਵੀਰ ਦੇ ਵਿੱਚ ਆ ਗਏ ਹੋਣ, ਤਾਂ ਕਿੰਨੇ ਵਧੀਆ ਡਿਟੇਲਿੰਗ ਦੇ ਨਾਲ ਉਹਨਾਂ ਨੇ ਤਸਵੀਰ ਬਣਾਈ ਹੈ। ਦੇਖ ਸਕਦੇ ਹੋ ਤੁਸੀਂ, ਬਿਲਕੁਲ ਉੱਦਾਂ ਹੀ ਉਹਨਾਂ ਨੇ ਪੇਪਰ ਦੇ ਉੱਤੇ ਛਾਪ ਦਿੱਤਾ ਜਿਵੇਂ ਕਿ ਉਹ ਰੀਅਲ ਹੋਣ। ਬਾਈ ਜੀ, ਕਿਹੜੇ ਪਿੰਡ ਤੋਂ ਆਏ ਹੋ ਤੁਸੀਂ?
ਖੁਰਲਾਪੁਰ, ਜਲੰਧਰ ਜ਼ਿਲ੍ਹੇ ਤੋਂ।
ਅੱਛਾ ਜੀ।
ਹਾਂਜੀ।
ਇਹ ਤਸਵੀਰ ਤੁਸੀਂ ਬਣਾਈ ਹੈ?
ਹਾਂਜੀ, ਇਹ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ।
ਅੱਛਾ ਜੀ।
ਹਾਂਜੀ।
ਕਿਹੜੇ ਕਿਹੜੇ ਕਲਰ ਯੂਜ਼ ਕੀਤੇ, ਕਿਵੇਂ ਬਣਾਈ ਹੈ ਇਹ?
ਇਹ ਪੈਨਸਿਲ ਕਲਰ।
ਅੱਛਾ ਜੀ।
ਪੈਨਸਿਲ ਨਾਲ ਬਣਾਈ ਸਾਰੀ।
ਅੱਛਾ ਜੀ।
ਹਾਂਜੀ।
ਕਿੰਨਾ ਟਾਈਮ ਲਾ ਕੇ ਬਣਾਈ ਹੈ?
ਇਹ 2 ਘੰਟੇ ਬਸ।
ਅੱਛਾ ਜੀ।
ਹਾਂਜੀ।
ਕਿ ਹੋਰ ਵੀ ਤੁਸੀਂ ਮਤਲਬ ਕਿ ਇਹੋ ਜਿਹੀ ਕਲਾਕਾਰੀ, ਮਤਲਬ ਕਿ ਹੋਰ ਵੀ ਫੋਟੋਆਂ ਬਣਾਉਂਦੇ ਰਹਿੰਦੇ ਹੋ ਤੁਸੀਂ?
ਹਾਂਜੀ, ਹੋਰ ਵੀ ਬਹੁਤ ਬਣਾਉਂਦੇ ਹਾਂ।
ਅੱਛਾ ਜੀ। ਕਿੱਥੋਂ ਸਿੱਖਿਆ ਇਹ ਸਾਰਾ ਕੰਮ?
ਇਹ ਸਾਰਾ ਕੰਮ ਬਚਪਨ ਤੋਂ ਹੀ।
ਅੱਛਾ ਜੀ।
ਹਾਂਜੀ, ਆਪਣੇ ਟੀਚਰਸ ਤੋਂ।
ਅੱਛਾ ਜੀ। ਤੇ ਰਾਜਵੀਰ ਜੀ, ਮਤਲਬ ਕਿ ਤੁਸੀਂ ਪਹਿਲਾਂ ਜਾਣਦੇ ਸੀ ਰਾਜਵੀਰ ਦੇ ਗਾਣੇ ਗੁਣੇ ਸੁਣੇ ਹੋਏ ਆ ਕਿਵੇਂ?
ਹਾਂਜੀ, ਪਹਿਲਾਂ ਵੀ ਉਹਨਾਂ ਦੇ ਬਹੁਤ ਗਾਣੇ ਆਉਂਦੇ ਹੁੰਦੇ ਸੀ।
ਅੱਛਾ ਜੀ।
ਅਤੇ ਹੁਣ ਵੀ ਉਹਨਾਂ ਦੇ ਚੱਲਦੇ ਆ ਕਾਫੀ।
ਤੁਹਾਡੇ ਦਿਮਾਗ ਦੇ ਵਿੱਚ ਕਿਵੇਂ ਆਇਆ ਕਿ ਅਸੀਂ ਰਾਜਵੀਰ ਦੀ ਫੋਟੋ ਬਣਾ ਕੇ ਲੈ ਕੇ ਜਾਈਏ?
ਸਾਨੂੰ ਪਤਾ ਲੱਗਿਆ ਸੀ ਕਿ ਉਹਨਾਂ ਦਾ ਇਹ ਬਣਾ ਲਾ।
ਅੱਛਾ ਜੀ।
ਹਾਂਜੀ।
ਠੀਕ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਬਾਈ ਜੀ ਬਣਾ ਕੇ ਲੈ ਕੇ ਆਏ ਨੇ, ਕਿੰਨੀ ਖੂਬ ਵਧੀਆ ਓਰੀਜਨਲ ਲੱਗਦੀ ਹੈ ਫੋਟੋ, ਕਿ ਜਿਵੇਂ ਐਜ it ਛਾਪ ਦਿੱਤਾ ਹੋਵੇ ਪੂਰਾ ਰਾਜਵੀਰ ਜੀ ਨੂੰ ਪੇਪਰ ਦੇ ਉੱਤੇ। ਦੇਖ ਸਕਦੇ ਹੋ, ਬਾਈ ਜਲੰਧਰ ਤੋਂ ਆਏ ਨੇ। ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਮੈਂ 11th।
ਅੱਛਾ ਜੀ।
ਹਾਂਜੀ।
ਤੇ ਹੋਰ ਵੀ ਤੁਸੀਂ ਕਾਫੀ ਬਣਾਉਂਦੇ ਰਹਿੰਦੇ ਹੋ ਕਿਵੇਂ?
ਹਾਂਜੀ, ਹੋਰ ਵੀ।
ਦੇਖ ਸਕਦੇ ਹੋ, ਬਾਈ ਜੀ ਸਪੈਸ਼ਲ ਜਲੰਧਰ ਤੋਂ ਆਏ ਨੇ। ਇਹ ਤਸਵੀਰ ਲੈ ਕੇ ਸਪੈਸ਼ਲ ਆਪਣੇ ਹੱਥਾਂ ਦੇ ਨਾਲ ਇੰਨੀ ਡਿਟੇਲਿੰਗ ਦੇ ਨਾਲ ਬਣਾਈ ਹੈ। ਐ ਲੱਗਦਾ ਕਿ ਜਿਵੇਂ ਰਾਜਵੀਰ ਜੀ ਦੀ ਫੋਟੋ ਖਿੱਚ ਕੇ ਇੱਥੇ ਲਾਈ ਹੋਵੇ, ਲੇਕਿਨ ਇਹ ਜਿਹੜੇ ਬਾਈ ਜੀ ਨੇ, ਇਹਨਾਂ ਨੇ ਆਪ ਆਪਣੇ ਹੱਥਾਂ ਦੇ ਨਾਲ ਜਿਹੜੇ ਪੈਨਸਲ ਕਲਰ ਹੁੰਦੇ ਆ, ਉਹਦੇ ਨਾਲ 2 ਘੰਟੇ ਲਾ ਕੇ ਇਹ ਤਸਵੀਰ ਬਣਾਈ ਹੈ। ਡਿਟੇਲਿੰਗ ਦੇਖ ਸਕਦੇ ਹੋ ਤੁਸੀਂ, ਕਿੰਨੀ ਵਧੀਆ ਪੂਰੀ ਰੀਅਲ ਫੋਟੋ ਲੱਗਦੀ ਹੈ। ਤੇ ਬਾਈ ਜੀ ਨੇ ਆਪਣਾ ਨੰਬਰ ਵੀ ਲਿਖਿਆ ਹੋਇਆ, ਜੇ ਤੁਸੀਂ ਸੰਪਰਕ ਕਰਨਾ ਚਾਹੁੰਦੇ ਹੋ ਇੱਥੇ ਤੁਸੀਂ ਸੰਪਰਕ ਕਰ ਸਕਦੇ ਹੋ।
ਮੇਰਾ ਇੰਟਰਵਿਊ ਕਰਾਈ।